ਦਿਲਜੀਤ ਦੋਸਾਂਝ ਤੋਂ ਬਾਅਦ ਹੁਣ ਗਾਇਕ ਸ਼ੁੱਭ ਤੇ ਕੱਢੀ ਕੰਗਨਾ ਰਣੌਤ ਨੇ ਭੜਾਸ, ਆਖ ਦਿੱਤੀ ਇਹ ਗੱਲ। ਕੰਗਨਾ ਰਣੌਤ ਸੋਸ਼ਲ ਮੀਡੀਆ ਤੇ ਬੇਹੱਦ ਸਰਗਰਮ ਰਹਿੰਦੀ ਹੈ। ਕੰਗਨਾ ਕਿਸੇ ਨਾ ਕਿਸੇ ਮੁੱਦੇ ਤੇ ਆਪਣਾ ਪੱਖ ਰੱਖਦੀ ਹੋਈ ਅਕਸਰ ਨਜ਼ਰ ਆਉਂਦੀ ਹੈ। ਹਾਲ ਹੀ ਵਿੱਚ ਉਹਨਾਂ ਨੇ ਟਵਿੱਟਰ ਤੇ ਇੱਕ ਰੀਟਵੀਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦਿਲਜੀਤ ਦੋਸਾਂਝ ਤੇ ਨਿਸ਼ਾਨਾ ਬੰਨਿਆ ਸੀ। ਇਸ ਟਵੀਟ ਦੇ ਵਿੱਚ ਵਾਇਰਲ ਹੋ ਰਹੇ ਮੀਮ "ਪੁਲਿਸ ਆ ਗਈ ਪੁਲਿਸ" ਨੂੰ ਕੋਟ ਕੀਤਾ ਗਿਆ। ਨਾਲ ਹੀ ਕੰਗਨਾ ਨੇ ਦਿਲਜੀਤ ਨੂੰ ਟੈਗ ਕਰਕੇ ਲਿਖਿਆ, "ਦਿਲਜੀਤ ਦੋਸਾਂਝ ਜੀ, ਪੁਲਿਸ ਆ ਗਈ।" ਦੱਸ ਦਈਏ ਕਿ ਇਸ ਤੋਂ ਬਾਅਦ ਕੰਗਨਾ ਰਣੌਤ ਨੇ ਗਾਇਕ ਸ਼ੁੱਭ ਦੀ ਇੱਕ ਪੋਸਟ ਨੂੰ ਸਾਂਝਾ ਕਰਦੇ ਉਸ ਤੇ ਭੜਾਸ ਕੱਢੀ। ਅਸਲ ਦੇ ਵਿੱਚ ਸ਼ੁੱਭ ਨੇ ਭਾਰਤੀ ਨਕਸ਼ੇ ਦੀ ਤਸਵੀਰ ਸਾਂਝਾ ਕੀਤੀ, ਜਿਸ ਨੂੰ ਨੁਕਸਾਨਿਆ ਗਿਆ ਦਿਖਾਇਆ ਗਿਆ ਹੈ। ਇਸ ਤੇ ਕੰਗਨਾ ਨੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਹੈ। ਕੰਗਨਾ ਰਣੌਤ ਨੇ ਲਿਖਿਆ, "ਇਹ ਖਾਲਿਸਤਾਨੀ ਵਾਇਰਸ ਵਾਲੀ ਬਿਮਾਰੀ ਉੱਥੇ ਕਾਫੀ ਪੰਜਾਬੀ ਸੈਲੀਬ੍ਰਿਟੀਜ਼ ਨੂੰ ਫੜ ਬੈਠੀ ਹੈ। ਭਾਰਤ ਦੇ ਨਕਸ਼ੇ ਦੇ ਵਿੱਚ ਉਸ ਦਾ ਗਲਾ ਵੱਢਣਾ ਵੱਡਾ ਕਾਨੂੰਨੀ ਜੁਰਮ ਹੈ। ਭਾਰਤ ਸਰਕਾਰ ਨੂੰ ਅਜਿਹੇ ਅਪਰਾਧੀ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। 2 ਦਿਨ ਜੇਲ੍ਹ ਦੀ ਹਵਾ ਖਾ ਕੇ ਇਹਨਾਂ ਦੇ ਦਿਮਾਗ ਤੇ ਖਾਲਿਸਤਾਨ ਦਾ ਜਵਾਬ ਭਰ ਦਿਓ।" ਤੁਹਾਡੀ ਕੰਗਨਾ ਦੀ ਇਸ ਪੋਸਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਦਿਲਜੀਤ ਦੋਸਾਂਝ ਤੋਂ ਬਾਅਦ ਹੁਣ ਗਾਇਕ ਸ਼ੁੱਭ ਤੇ ਕੱਢੀ ਕੰਗਨਾ ਰਣੌਤ ਨੇ ਭੜਾਸ, ਆਖ ਦਿੱਤੀ ਇਹ ਗੱਲ। ਕੰਗਨਾ ਰਣੌਤ ਸੋਸ਼ਲ ਮੀਡੀਆ ਤੇ ਬੇਹੱਦ ਸਰਗਰਮ ਰਹਿੰਦੀ ਹੈ। ਕੰਗਨਾ ਕਿਸੇ ਨਾ ਕਿਸੇ ਮੁੱਦੇ ਤੇ ਆਪਣਾ ਪੱਖ ਰੱਖਦੀ ਹੋਈ ਅਕਸਰ ਨਜ਼ਰ ਆਉਂਦੀ ਹੈ। ਹਾਲ ਹੀ ਵਿੱਚ ਉਹਨਾਂ ਨੇ ਟਵਿੱਟਰ ਤੇ ਇੱਕ ਰੀਟਵੀਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦਿਲਜੀਤ ਦੋਸਾਂਝ ਤੇ ਨਿਸ਼ਾਨਾ ਬੰਨਿਆ ਸੀ। ਇਸ ਟਵੀਟ ਦੇ ਵਿੱਚ ਵਾਇਰਲ ਹੋ ਰਹੇ ਮੀਮ "ਪੁਲਿਸ ਆ ਗਈ ਪੁਲਿਸ" ਨੂੰ ਕੋਟ ਕੀਤਾ ਗਿਆ। ਨਾਲ ਹੀ ਕੰਗਨਾ ਨੇ ਦਿਲਜੀਤ ਨੂੰ ਟੈਗ ਕਰਕੇ ਲਿਖਿਆ, "ਦਿਲਜੀਤ ਦੋਸਾਂਝ ਜੀ, ਪੁਲਿਸ ਆ ਗਈ।" ਦੱਸ ਦਈਏ ਕਿ ਇਸ ਤੋਂ ਬਾਅਦ ਕੰਗਨਾ ਰਣੌਤ ਨੇ ਗਾਇਕ ਸ਼ੁੱਭ ਦੀ ਇੱਕ ਪੋਸਟ ਨੂੰ ਸਾਂਝਾ ਕਰਦੇ ਉਸ ਤੇ ਭੜਾਸ ਕੱਢੀ। ਅਸਲ ਦੇ ਵਿੱਚ ਸ਼ੁੱਭ ਨੇ ਭਾਰਤੀ ਨਕਸ਼ੇ ਦੀ ਤਸਵੀਰ ਸਾਂਝਾ ਕੀਤੀ, ਜਿਸ ਨੂੰ ਨੁਕਸਾਨਿਆ ਗਿਆ ਦਿਖਾਇਆ ਗਿਆ ਹੈ। ਇਸ ਤੇ ਕੰਗਨਾ ਨੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਹੈ। ਕੰਗਨਾ ਰਣੌਤ ਨੇ ਲਿਖਿਆ, "ਇਹ ਖਾਲਿਸਤਾਨੀ ਵਾਇਰਸ ਵਾਲੀ ਬਿਮਾਰੀ ਉੱਥੇ ਕਾਫੀ ਪੰਜਾਬੀ ਸੈਲੀਬ੍ਰਿਟੀਜ਼ ਨੂੰ ਫੜ ਬੈਠੀ ਹੈ। ਭਾਰਤ ਦੇ ਨਕਸ਼ੇ ਦੇ ਵਿੱਚ ਉਸ ਦਾ ਗਲਾ ਵੱਢਣਾ ਵੱਡਾ ਕਾਨੂੰਨੀ ਜੁਰਮ ਹੈ। ਭਾਰਤ ਸਰਕਾਰ ਨੂੰ ਅਜਿਹੇ ਅਪਰਾਧੀ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। 2 ਦਿਨ ਜੇਲ੍ਹ ਦੀ ਹਵਾ ਖਾ ਕੇ ਇਹਨਾਂ ਦੇ ਦਿਮਾਗ ਤੇ ਖਾਲਿਸਤਾਨ ਦਾ ਜਵਾਬ ਭਰ ਦਿਓ।" ਤੁਹਾਡੀ ਕੰਗਨਾ ਦੀ ਇਸ ਪੋਸਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।